ਆਪਣੇ ਸੂਬੇ ਵਿੱਚ ਵੱਧ ਰਹੇ ਬੱਸ ਹਾਦਸਿਆਂ ਵਿੱਚ ਇੱਕ ਹੋਰ ਨਵਾਂ ਹਾਦਸਾ ਜੁੜ ਚੁੱਕਿਆ ਹੈ। ਹਾਲ ਹੀ ਦੇ ਵਿੱਚ ਨਨਕਾਣਾ ਸਾਹਿਬ ਵਿੱਚ ਇੱਕ ਹੋਰ ਦੁਖਦਾਈ ਹਾਦਸਾ ਵਧਾਰਿਆ ਹੈ। ਬੁੱਧੇਵਾਲ ਪਬਲਿਕ ਬੱਸ ਛੁੱਟੀ ਦੇ ਸਮੇਂ ਬੱਚਿਆਂ ਨੂੰ ਘਰ ਛੱਡਣ ਜਾ ਰਹੀ ਸੀ ਅਤੇ ਇਹ ਬੱਸ ਸੜਕ ਤੇ ਅਚਾਨਕ ਪਲਟ ਗਈ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਹ ਹਾਦਸਾ ਤਕਰੀਬਨ 2 ਵਜੇ ਦੇ ਦੌਰਾਨ ਹੋਇਆ, ਜਦੋਂ ਬੱਸ ਬੁੱਧੇਵਾਲ ਸਕੂਲ ਤੋਂ 100 ਫੁੱਟੀ ਰੋਡ ਵੱਲ ਜਾ ਰਹੀ ਸੀ। ਤੁਹਾਨੂੰ ਦੱਸ ਦਈਏ ਕਿ ਪੁਲਿਸ ਅਤੇ ਪ੍ਰਸ਼ਾਸਨ ਮੌਕੇ ਤੇ ਤੁਰੰਤ ਪੁੱਜੀ ਅਤੇ ਬੱਚਿਆਂ ਨੂੰ ਸੁਰੱਖਿਅਤ ਢੰਗ ਨਾਲ ਬਾਹਰ ਕੱਢਿਆ। ਸੂਚਨਾ ਅਨੁਸਾਰ ਬੱਸ ਵਿੱਚ ਲਗਭਗ 20 ਤੋਂ 21 ਬੱਚੇ ਸਵਾਰ ਸਨ, ਜੋ ਕਿ ਸੁਰੱਖਿਅਤ ਰੂਪ ਵਿੱਚ ਮਾਪਿਆਂ ਦੇ ਹਵਾਲੇ ਕਰ ਦਿੱਤੇ ਗਏ ਨੇ। ਪੁਲਿਸ ਅਧਿਕਾਰੀ ਨੇ ਇਹ ਵੀ ਦੱਸਿਆ ਕਿ ਹਾਦਸਾ ਸੜਕ ਤੇ ਤੰਗ ਹੋਣ ਦੇ ਕਾਰਨ ਵਾਪਰਿਆ ਹੈ।
ਜਿਹੜਾ ਰੋਡ ਹੈ ਥੋੜਾ ਤੰਗ ਹੈ, ਕੋਈ ਗੱਡੀ ਅੱਗੇ ਆਉਂਦੀ ਸੀ ਤਾਂ ਉਹਨੂੰ ਪਾਸ ਕਰਦੇ ਹੋਏ ਗੱਡੀ ਇਹ ਜਿਹੜੀ ਸਾਈਡ ਤੇ। ਨਨਕਾਣਾ ਪਬਲਿਕ ਸਕੂਲ, ਨਿੱਜੀ ਕਿਸੇ ਦੀ ਸੀ।
ਜੀ, ਕਿੰਨੇ ਬੱਚੇ ਸੀਗੇ ਇਹਦੇ ਵਿੱਚ?
20-25 ਬੱਚੇ ਸੀ।
ਇਹ ਬੱਚੇ ਸੁਰੱਖਿਅਤ ਨੇ ਜੀ?
ਹਾਂ, ਬੱਚਿਆਂ ਦੀ ਕੋਈ ਸੱਟ ਨਹੀਂ ਲੱਗੀ। ਨਹੀਂ ਨਹੀਂ, ਕਿਸੇ ਬੱਚੇ ਦੇ ਸੱਟ ਨਹੀਂ ਲੱਗੀ। ਮੌਕੇ ਤੇ ਅਸੀਂ ਵੀ ਆ ਗਏ ਸੀ, ਹੋਰ ਮੁਹੱਲੇ ਜਿਹੜੇ ਪਿੰਡ ਵਾਸੀ ਵੀ ਆ ਗਏ ਸੀ, ਪੇਰੈਂਟਸ ਵੀ ਆ ਗਏ ਸੀ, ਨਾਲ ਟੀਚਰ ਵੀ ਸੀਗੇ, ਉਹਨਾਂ ਨੂੰ ਬੁਲਾ ਕੇ ਭੇਜਤਾ।
ਸਾਰੇ ਬੱਚੇ ਆਪੋ ਆਪਣੇ ਘਰੇ ਚਲੇ ਗਏ?
ਹਾਂ, ਬਿਲਕੁਲ ਆਪਣੇ ਆਪਣੇ ਘਰੇ ਚਲ ਗਏ।
ਸੇਫ ਨੇ ਬੱਚੇ ਜੀ?
ਬਿਲਕੁਲ ਜੀ। ਅਣਗਹਿਲੀ ਤਾਂ ਜੇ ਰਸਤਾ ਬਹੁਤ ਛੋਟਾ ਹੈ, ਇਹ ਪਾਸ ਕਰਦੇ ਜਿਹੜਾ ਹਾਦਸਾ ਵਾਪਰਿਆ ਜਿਹੜਾ।
ਬਾਕੀ ਹੋਰ ਅਪਡੇਟਸ ਲਈ ਜੁੜੇ ਰਹੋ Khabari Lal TV ਦੇ ਨਾਲ। ਧੰਨਵਾਦ।